ਕਲਾ ਦੇ ਖੇਤਰ ਚੋਂ, ਕਵਿਤਾਵਾਂ ਦੇ ਖੇਤਰ ਚੋਂ, ਡਿਬੇਟ ਜਿਹਨੂੰ ਭਾਸ਼ਣ ਮੁਕਾਬਲੇ ਕਹਿ ਦਿੰਦੇ ਆ, ਉਸ ਖੇਤਰ ਚੋਂ ਸੰਤ ਰਾਮ ਉਦਾਸੀ ਜੀ ਦਾ ਨਾਲ ਹੀ ਰਾਏਸਰ ਪਿੰਡ ਹੈ, ਜਿਨ੍ਹਾਂ ਨੇ ਬਹੁਤ ਸਾਰਾ ਸਾਹਿਤ ਸਿਰਜਿਆ। ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਖੜੇ ਰਹਿਣ ਦਿਓ ਯਾਰ, ਇਹਨਾਂ ਦਾ ਮੇਲਾ ਹੈ, ਤੁਸੀਂ ਕਿਉਂ ਵਿੱਚ ਵੜਦੇ ਹੋ? ਖਾਕੀ ਵਰਦੀਆਂ ਲੈ ਕੇ ਹਰ ਥਾਂ ਵਿੱਚ ਵੜ ਜਾਂਦੇ ਹੋ ਯਾਰ। ਖੜੇ ਰਹਿਣ ਦਿਓ ਜਿੱਥੇ ਖੜੇ ਨੇ ਉਹ, ਉਹਨਾਂ ਦੇ ਘਰੇ ਆ ਕੇ ਉਹਨਾਂ ਨੂੰ ਘੂਰੀ ਜਾਂਦੇ ਹੋ। ਆਰਾਮ ਨਾਲ ਖੜੇ ਰਹੋ, ਤੁਸੀਂ ਵੀ ਖੜੇ ਰਹੋ। ਤੁਸੀਂ 24 ਘੰਟੇ ਤੁਸੀਂ ਵੀ ਸਿਆਪਿਆਂ 'ਚ ਹੀ ਰਹਿੰਦੇ ਹੋ। ਅੱਜ ਇੰਨਾ ਸੋਹਣਾ ਭੰਗੜਾ ਪੈ ਰਿਹਾ, ਅੱਜ ਹੀ ਦੇਖ ਲਓ। ਥੋੜਾ ਜਿਹਾ ਰਿਲੈਕਸ ਹੋ ਕੇ ਜਾਇਓ ਘਰੇ, ਆਰਾਮ ਨਾਲ ਖੜੇ ਰਹੋ ਜਿੱਥੇ ਖੜੇ ਹੋ ਯਾਰ, ਕੋਈ ਗੱਲ ਨਹੀਂ। ਇਹ ਤਾਂ ਮੇਜ਼ਬਾਨ ਨੇ, ਇਹ ਤਾਂ ਹੋਸਟ ਨੇ, ਇਹ ਨਹੀਂ ਖਰਾਬ ਕਰਦੇ ਪ੍ਰੋਗਰਾਮ ਨੂੰ। ਸੰਤ ਰਾਮ ਉਦਾਸੀ ਜੀ, ਰਾਮ ਸਰੂਪ ਅਣਖੀ ਜੀ, ਓਮ ਪ੍ਰਕਾਸ਼ ਗਾਸੋ ਜੀ, ਬਲਵੰਤ ਗਾਰਗੀ ਜੀ, ਇਸ ਇਲਾਕੇ ਦੀ ਸ਼ਾਨ, ਜਿਨ੍ਹਾਂ ਨੇ ਬਹੁਤ ਸਾਰਾ ਸਾਹਿਤ ਸਿਰਜਿਆ। ਸਰਦਾਰ ਸੇਵਾ ਸਿੰਘ ਜੀ ਠੀਕਰੀ ਵਾਲਾ ਪਰਜਾ ਮੰਡਲ ਦੇ ਬਾਨੀ, ਮੇਘਰਾਜ ਮਿੱਤਲ ਜੀ ਤਰਕਸ਼ੀਲ ਸੁਸਾਇਟੀ ਦੇ ਪ੍ਰਧਾਨ। ਸੋ ਇਸੇ ਕਰਕੇ ਸਾਹਿਤ ਦੀ ਰਾਜਧਾਨੀ ਕਿਹਾ ਜਾਂਦਾ ਬਰਨਾਲੇ ਨੂੰ। ਸੋ ਮੈਂ ਮੇਰੇ ਸਾਹਮਣੇ ਬੈਠੇ ਤੁਹਾਡੇ ਇਲਾਕੇ ਦੇ ਐਮਪੀ ਲੋਕ ਸਭਾ, ਹੁਣ ਤਾਂ ਇਹ ਵੀ ਨਾਲ ਦੱਸਣਾ ਪਿਆ ਕਰੂ, ਚਿਣਗ ਲੈ ਕੇ ਪੰਜਾਬ ਦੇ।